ਜਣੇ ਆ, ਇਹਨਾਂ ਨੇ ਸ਼ਰਾਬ
ਗੱਡੀ ਚੱਲਣੀ ਨਹੀਂ, ਪੱਟੀ ਕਰਾ ਲਈ, ਇਹਨੂੰ ਥਾਣੇ ਲੈ ਜਾਈਏ।
ਤੁਹਾਡੇ ਮਾਰਿਆ ਕੀ ਗਿਆ ਵਾ?
ਤੂੰ ਮੁਲਾਜ਼ਮ, ਗੱਡੀ ਦੀ ਚਾਬੀ ਉਧਰ ਬੈਠੇ, ਉਹ ਪਾਸੇ ਪਾਸੇ ਉਹ ਮਗਰ ਪਾਸੇ ਬਹਿ ਯਾਰ। ਯਾਰ ਕਿਹੜਾ ਚੈਨਲ ਆ? ਚੱਲ ਚੱਲ ਥਾਣੇ ਚੱਲ।
ਠੀਕ ਹੈ, ਗੱਡੀ ਮਾਰੀ ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼ ਕਰ
ਗੱਡੀ ਦਾ ਹਾਲ ਵੇਖ ਕੀ ਕੀਤਾ, ਨਵੀਂ ਗੱਡੀ ਮੇਰੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ ਓਏ। ਇੱਕ ਮਿੰਟ, ਉਹਦੀ ਗੱਡੀ ਚੋਂ ਕੋਈ ਸਮਾਨ ਚੜ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਤੂੰ ਵਰਦੀ ਪਈ
ਮੁਲਾਜ਼ਮ ਬੰਦਾ ਨਾ ਉਹ ਉਹਨੂੰ
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਚੱਲੇ ਆ ਯਾਰ। ਤੂੰ ਤੂੰ ਗੱਡੀ ਗੱਡੀ ਦੇ ਚੈੱਕ ਕਰਦੇ ਆ ਅਸੀਂ ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਤੁਹਾਨੂੰ ਦੱਸਦੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁਰ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਟ ਵਿੱਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥ ਪਾਈ ਉਹਨੇ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿਰ, ਮੋਟਾ ਇਹ ਡੰਡੇ ਵਾਲਾ ਲੈ ਕੇ ਮੇਰੇ ਸਿਰ 'ਤੇ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕਿ ਇਹਨਾਂ ਨੂੰ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਨਗਰ। ਮੇਰੀ ਭੈਣ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਸਮਾਨ ਲੈਣ ਵਾਸਤੇ ਕੁਝ, ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਕਿ ਇਹਨੇ ਕੀਤੀ ਆ, ਇਹਨੇ ਸੰਗਤ ਮਾਰ ਕੇ ਤੇ ਸਾਡੇ ਗੱਡੀ ਭੰਨਤੀ, ਨਾਲੇ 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 ਪੱਗ ਲਾਈ ਵਾਲਾ ਆਪਣਾ ਸੰਗਤ ਦੇ ਬੱਚਾ ਆ। ਉਹਦੀ ਪੁਰਾਣੀ ਉਹਦੀ ਪੁਰਾਣੀ ਫੋਟੋ ਦੱਸਣੀ ਕਿ ਨਹੀਂ? ਹਾਂਜੀ।
ਆ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ ਯਾਰ। ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ। ਕੋਈ ਦੁਸ਼ਮਣੀ ਨਹੀਂ ਦਾ ਰਾਹ ਦਾ ਟਕਰਾਅ ਵਾ। ਸਾਡੀ ਕੋਈ ਗੱਲਬਾਤ ਕੋਈ ਨਹੀਂ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਅਚਨਚੇਤ ਇਹਨੇ ਗੱਡੀ ਮਾਰਤੀ। ਆਉਂਦਿਆਂ ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਮੈਨੂੰ ਗਲਮੇ ਫੜ ਲਿਆ। ਇੰਨਾ ਹੀ ਵੀ ਇਹਦਾ ਤੇ ਮੁਲਾਜ਼ਮ ਹੋਏਗਾ, ਠੀਕ ਆ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਤੇ ਇਹਨੇ ਨਾਲ ਹੀ ਬ- ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਇਹਦੇ ਛੱਡ ਕੇ ਪ- ਪੱਗ ਲਾਤੀ ਹੈ। ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਰੱਜਿਆ ਵਾ, ਉਹਦਾ ਮੁਲਾਜ਼ਾ ਹੋਣਾ ਚਾਹੀਦਾ ਵਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਜੀ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ। ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਉਹ ਮੁਲਾਜ਼ਮ ਹੈਗਾ
ਹੈਗਾ ਮੁਲਾਜ਼ਮ ਕਰਮਚਾਰੀ ਹੈ।
ਤੇ ਕਹਿੰਦੇ ਉਹਨਾਂ ਡਰਿੰਕ ਕੀਤੀ, ਕੋਈ ਹੈ ਕੋਈ ਲੱਗਦਾ?
ਕੋਈ ਡਰਿੰਕ ਡਰੰਕ ਨਹੀਂ ਕੀਤੀ ਤੇ ਥੋੜੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ।
ਤੇ
ਸੱਟ ਤੇ ਹੈਗੀ ਹੈ, ਪਰ ਫਿਰ ਵੀ ਮੈਡੀਕਲ ਹੋਣ ਤੋਂ ਬਣਦੀ ਆਪਾਂ ਕਰਾਂਗੇ।
ਵੀਡੀਓ ਬਣ ਲੈਣ ਦੋ ਮਾੜੀ ਜੀ। ਦੱਸੋ ਭਾਜੀ, ਬਿਆਨ ਦਿਓ ਆਪਣੇ। ਕੀ ਆ ਭਾਜੀ, ਕੀ ਗੱਲ ਹੋਈ?
ਮੈਂ ਆਪਣਾ ਨਾ ਪੰਜਾਬ ਪੁਲਿਸ ਚ ਆ। ਆ ਦੋ ਜਣੇ ਆ, ਇਹਨਾਂ ਨੇ ਸ਼ਰਾਬ ਪੀਤੀ।
ਗੱਡੀ ਚੱਲਣੀ ਨਹੀਂ ਤੇ ਪੱਟੀ ਕਰਾ ਦੀ, ਇਹਨੂੰ ਥਾਣੇ ਲੈ ਜਾਈਏ। ਚਾਬੀ ਕਿੱਥੇ ਤੂੰ ਮੁਲਾਜ਼ਮ ਗੱਡੀ ਦੀ ਚਾਬੀ।
ਤੁਹਾਡੇ ਮਾਰਿਆ ਕੀ ਗਿਆ ਵਾ?
ਉਹ ਉਧਰ ਬੈਠੇ, ਉਹ ਪਰਲੇ ਪਾਸੇ, ਉਹ ਮਗਰਲੇ ਪਾਸੇ ਬਹਿ ਯਾਰ। ਯਾਰ
ਠੀਕ ਹੈ, ਗੱਡੀ ਮਾਰੀ ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਤੇ ਸੰਗਲ ਵੱਜਾ।
ਯਾਰ ਗੱਲ ਤੇ ਸੁਣੋ, ਦੇਖੋ ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼ ਕਰ
ਗੱਡੀ ਦਾ ਹਾਲ ਵੇਖੋ ਭਲਾ ਕੀ ਕੀਤਾ, ਨਵੀਂ ਗੱਡੀ ਮੇਰੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ ਓਏ।
ਇੱਕ ਮਿੰਟ, ਉਹਦੀ ਗੱਡੀ 'ਚੋਂ ਕੋਈ ਸਮਾਨ ਚੁੱਕ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਆਹ ਸਰਕਾਰੀ ਵਰਦੀ, ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਯਾਰ ਤੂੰ ਵਰਦੀ ਪਈ ਤੇ ਰਹਿਣ ਦੇ।
ਮੁਲਾਜ਼ਮ ਬੰਦਾ ਨਾ ਉਹ ਉਹਨੂੰ
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਚੱਲੇ ਆ। ਯਾਰ ਤੂੰ ਤੂੰ ਗੱਡੀ ਗੱਡੀ ਤੋਂ ਚੈੱਕ ਕਰਨ ਡਿਆ।
ਤੇ ਮੈਂ ਤੁਹਾਨੂੰ ਦੱਸਣ ਦੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਅਸੀਂ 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 ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਭਾਈ ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ, ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਥੇ ਤੇ ਚਪੇੜ ਮਾਰਤੀ, ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ ਭਾਜੀ ਆਹ ਕੰਮ ਗਲਤ ਆ, ਏਦਾਂ ਕਰਦੇ ਪਏ ਜੇ। ਚਲੋ ਹੱਥ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥ ਪਾਈ ਉਹਨੇ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿਰ- ਮੋਟਾ ਸੀ, ਡੰਡੇ ਵਾਲਾ ਲੈ ਕੇ ਮੇਰੇ ਸਿਰ 'ਤੇ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕਿ ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ, ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਡਾਂਗਰ। ਮੇਰੀ ਭਣੇਵੀਂ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਝ, ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਕਿ ਇਹਨੇ ਕੀਤੀ ਆ, ਇਹਨੇ ਸੰਗਲ ਤੇ ਮਾਰ ਕੇ ਤੇ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਈ। ਵਾਲਾ ਆਪਣਾ ਹੀ ਸੰਗਲ ਇਹਦੇ ਲੱਗਾ ਆ। ਉਹਦੀ ਪੁਰਾਣੀ ਉਹਦੀ ਪੁਰਾਣੀ ਖੋਹ ਕੇ ਦੱਸਣੀ ਕਿ ਨਹੀਂ?
ਇਹਦਾ ਮੁਆਇਨਾ ਕਰਾਓਗੇ?
ਹਾਂਜੀ,
ਡਾਕਟਰੀ ਮੁਆਇਨਾ ਕਰਾਓਗੇ ਇਹਦਾ?
ਆ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ ਆ।
ਕੀ ਮੰਗਦੇ ਤੁਹਾਡੀ?
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ।
ਤੁਹਾਡੀ ਦੁਸ਼ਮਣੀ ਤੇ ਪੈਂਦੀ?
ਕੋਈ ਦੁਸ਼ਮਣੀ ਨਹੀਂ ਦਾ, ਰਾਹ ਦਾ ਟਕਰਾਅ ਵਾ, ਸਾਡੀ ਕੋਈ ਗੱਲਬਾਤ ਕੋਈ ਨਹੀਂ।
ਸੌਦਾ ਲੈਣ ਸਾਡੀ ਤਾਂ ਕੋਈ ਗੱਲਬਾਤ ਨਹੀਂ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਚੰਚੇ ਦੇ ਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਮੈਨੂੰ ਗਲਮੇ ਫੜ ਲਿਆ ਇੰਨਾ ਹੀ ਵੀ ਇਹਦਾ ਮੁਲਾਜ਼ਮ ਹੋਏਗਾ, ਠੀਕ ਆ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਇਹਨੇ ਨਾਲ ਹੀ ਬ- ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਛੱਡ ਕੇ ਪੱ- ਪੱਗ ਲਾਤੀ ਹੈ। ਬੇਅਦਬੀ ਕੀਤੀ ਗਈ ਪੂਰੀ ਆ ਪੱਗ ਸਾਡੇ ਹੱਥ 'ਚ ਆ।
ਤੇ ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਰੱਜਿਆ ਵਾ ਤਾਂ ਮੁਲਾਜ਼ਾ ਹੋਣਾ ਚਾਹੀਦਾ ਵਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਜੀ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ। ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਉਹ ਮੁਲਾਜ਼ਮ ਵੀ ਹੈਗਾ ਵੀ?
ਹੈਗਾ ਮੁਲਾਜ਼ਮ ਕਰਮਚਾਰੀ ਆ।
ਤੇ ਕਹਿੰਦੇ ਉਹਨੇ ਡਰਿੰਕ ਕੀਤੀ, ਕੋਈ ਹੈ ਕੋਈ ਹੈਗਾ?
ਕੋਈ ਡਰਿੰਕ ਡਰੰਕ ਨਹੀਂ ਕੀਤੀ।
ਤੇ
ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ। ਸੱਟ ਹੈਗੀ ਹੈ, ਪਰ ਫਿਰ ਮੈਡੀਕਲ ਹੋਣ ਤੋਂ ਬਣਦੀ ਆਪਾਂ ਕਰਾਂਗੇ।
ਇਹਨੂੰ ਪੱਟੀ ਕਰਾਈਏ ਯਾਰ।
ਵੀਡੀਓ ਬਣ ਲੈਣ ਦੋ ਮਾੜੀ ਜੀ। ਦੱਸੋ ਭਾਜੀ, ਬਿਆਨ ਦਿਓ ਆਪਣੇ। ਕੀ ਆ ਭਾਜੀ, ਕੀ ਗੱਲ ਹੋਈ?
ਮੈਂ ਆਪਣਾ ਨਾ ਪੰਜਾਬ ਪੁਲਿਸ ਚ ਆ। ਆ ਦੋ ਜਣੇ ਆ, ਇਹਨਾਂ ਨੇ ਸ਼ਰਾਬ
ਗੱਡੀ ਚੱਲਣੀ ਨਹੀਂ ਤੇ ਪੱਟੀ ਕਰਾ ਲਈ, ਇਹਨੂੰ ਥਾਣੇ ਲੈ ਜਾਈਏ।
ਤੁਹਾਡੇ ਮਾਰਿਆ ਕੀ ਗਿਆ ਵਾ?
ਤੂੰ ਮੁਲਾਜ਼ਮ ਗੱਡੀ ਦੀ ਚਾਬੀ ਉਧਰ ਬੈਠੇ, ਉਹ ਪਰਲੇ ਪਾਸੇ, ਉਹ ਮਗਰਲੇ ਪਾਸੇ ਬਹਿ ਯਾਰ। ਯਾਰ ਕਿਹੜੇ ਚੈਨਲ ਆ? ਚੱਲ ਯਾਰ, ਥਾਣੇ ਤੇ ਚੱਲ।
ਠੀਕ ਹੈ, ਗੱਡੀ ਮਾਰੀ ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼
ਗੱਡੀ ਦਾ ਹਾਲ ਵੇਖ ਕੀ ਕੀਤਾ, ਨਵੀਂ ਗੱਡੀ ਮੇਰੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ ਓਏ।
ਇੱਕ ਮਿੰਟ, ਉਹਦੀ ਗੱਡੀ ਚੋਂ ਕੋਈ ਸਮਾਨ ਚੜ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਤੂੰ ਵਰਦੀ ਪਈ।
ਮੁਲਾਜ਼ਮ ਬੰਦਾ ਨਾ ਉਹ ਉਹਨੂੰ
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਚੱਲੇ ਆ ਯਾਰ। ਤੂੰ ਤੂੰ ਗੱਡੀ ਗੱਡੀ ਦੇ ਚੈੱਕ ਕਰਦੇ ਆ ਅਸੀਂ।
ਤੁਹਾਨੂੰ ਦੱਸਦੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਭਾਜੀ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਟ ਵਿੱਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥ ਪਾਈ, ਉਹਨੇ ਦੂਜੇ ਨੇ ਡੰਡਾ ਲੈ ਕੇ ਮੇਰੇ ਸਿਰ, ਮੋਟਾ ਇਹ ਡੰਡੇ ਵਾਲਾ ਲੈ ਕੇ ਮੇਰੇ ਸਿਰ 'ਤੇ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕਿ ਇਹਨਾਂ ਨੂੰ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਡਾਂਗਰ। ਮੇਰੀ ਭਣੇਵੀਂ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਸਮਾਨ ਲੈਣ ਵਾਸਤੇ ਕੁਝ, ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਕੀਤੀ ਆ, ਇਹਨੇ ਸੰਗਤ ਮਾਰ ਕੇ ਤੇ ਸਾਡੇ ਗੱਡੀ ਭੰਨਤੀ, ਨਾਲੇ ਸਾਡੇ ਨਾਲੇ ਪੱਗ ਲਾਈ। ਵਾਲਾ ਆਪਣਾ ਸੰਗਤ ਦੇ ਲੱਗਾ ਆ, ਉਹਦੀ ਪੁਰਾਣੀ ਉਹਦੀ ਪੁਰਾਣੀ ਫੋਟੋ ਦੱਸਣੀ ਕਿ ਨਹੀਂ? ਹਾਂਜੀ।
ਆ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ ਯਾਰ।
ਕੀ ਮੰਗਦੇ ਤੁਹਾਡੀ?
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ 'ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ।
ਤੁਹਾਡੀ ਦੁਸ਼ਮਣੀ ਤੇ ਪੈਂਦੀ?
ਕੋਈ ਦੁਸ਼ਮਣੀ ਦਾ ਰਾਹ ਦਾ ਟਕਰਾਅ ਵਾ, ਸਾਡੀ ਕੋਈ ਗੱਲਬਾਤ ਕੋਈ ਨਹੀਂ।
ਸੌਦਾ ਲੈਣ ਸਾਡੀ ਤਾਂ ਕੋਈ ਗੱਲਬਾਤ ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਚੰਚੇ ਦੇ ਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਮੈਨੂੰ ਗਲਮਿਆ ਫੜ ਲਿਆ। ਇੰਨਾ ਹੀ ਵੀ ਇਹਦਾ ਤੇ ਮੁਲਾਜ਼ਮ ਹੋਏਗਾ, ਠੀਕ ਆ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਇਹਨੇ ਨਾਲ ਹੀ ਬਾ- ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਇਹਦੇ ਛੱਡ ਕੇ ਪਾ- ਪੱਗ ਲਾਤੀ ਹੈ। ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਜਿਆ ਵਾ ਤਾਂ ਮੁਲਾਜ਼ਮ ਹੋਣਾ ਚਾਹੀਦਾ ਵਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ। ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਉਹ ਮੁਲਾਜ਼ਮ ਹੈਗਾ
ਹੈਗਾ ਮੁਲਾਜ਼ਮ ਕਰਮਚਾਰੀ ਹੈ।
ਤੇ ਕਹਿੰਦੇ ਉਹਨਾਂ ਡਰਿੰਕ ਕੀਤੀ, ਕੋਈ ਹੈ ਕੋਈ ਲੱਗਦਾ?
ਕੋਈ ਡਰਿੰਕ ਡਰੰਕ ਨਹੀਂ ਕੀਤੀ।
ਤੇ
ਥੋੜੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ। ਸੱਟ ਹੈਗੀ ਹੈ, ਪਰ ਫਿਰ ਵੀ ਮੈਡੀਕਲ ਹੋਣ ਤੋਂ ਬਣ
ਇਹਨੂੰ ਪੱਟੀ ਕਰਾਈ ਯਾਰ। ਵੀਡੀਓ ਬਣ ਲੈਣ ਦੋ ਮਾੜੀ ਜੀ। ਦੱਸੋ ਭਾਜੀ, ਬਿਆਨ ਦਿਓ ਆਪਣੇ। ਕੀ ਆ ਭਾਜੀ, ਕੀ ਗੱਲ ਹੋਈ?
ਮੈਂ ਆਪਣਾ ਨਾ ਪੰਜਾਬ ਪੁਲਿਸ ਚ ਆ, ਆ ਦੋ ਜਣੇ ਆ, ਇਹਨਾਂ ਨੇ ਸ਼ਰਾਬ ਪੀਤੀ।
ਗੱਡੀ ਚੱਲਣੀ ਨਹੀਂ ਤੇ ਪੱਟੀ ਕਰਾ ਰਹੀ, ਇਹਨੂੰ ਥਾਣੇ ਲੈ ਜਾਈਏ। ਤੁਹਾਡੇ ਮਾਰਿਆ ਕੀ ਗਿਆ ਵਾ?
ਤੂੰ ਮੁਲਾਜ਼ਮ ਗੱਡੀ ਦੀ ਚਾਬੀ ਉਧਰ ਬੈਠੇ, ਉਹ ਪਰਲੇ ਪਾਸੇ, ਉਹ ਮਗਰ ਪਾਸੇ ਭਾਜੀ। ਯਾਰ ਚੱਲ ਚੱਲ ਥਾਣੇ ਨੂੰ ਚੱਲ।
ਖਲੋ ਜਾ, ਖਲੋ ਜਾ।
ਠੀਕ ਹੈ, ਗੱਡੀ ਮਾਰੀ ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼
ਉਹ ਗੱਡੀ ਦਾ ਹਾਲ ਵੇਖੋ ਭਲਾ ਕੀ ਕੀਤਾ, ਨਵੀਂ ਗੱਡੀ ਮੇਰੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ ਓਏ।
ਇੱਕ ਮਿੰਟ, ਉਹਦੀ ਗੱਡੀ ਚੋਂ ਕੋਈ ਸਮਾਨ ਚੁੱਕ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਤੂੰ ਵਰਦੀ ਪਈ
ਮੁਲਾਜ਼ਮ ਬੰਦਾ ਨਾ ਉਹ ਉਹਨੂੰ
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਚੱਲੇ ਆ ਯਾਰ। ਤੂੰ ਤੂੰ ਗੱਡੀ ਗੱਡੀ ਤੋਂ ਚੈੱਕ ਕਰਦੇ ਆ ਅਸੀਂ ਅਸੀਂ ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਦੱਸਣੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਭਾਈ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁਰ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ, ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਥੇ ਤੇ ਚਪੇੜ ਮਾਰਤੀ, ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ ਭਾਜੀ ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥੋਂ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥ ਪਾਈ ਉਹਨੇ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿ- ਮੋਟਾ ਸੀ, ਡੰਡਿਆਂ ਵਾਲਾ ਲੈ ਕੇ ਮੇਰੇ ਸਿਰ 'ਚ ਮਾਰਿਆ। ਮੇਰੇ ਮੁਲਾਜ਼ਮ, ਮੈਂ ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕਿ ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਡਾਂਗਰ। ਮੇਰੀ ਭਣੇਵੀਂ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਸਮਾਨ ਲੈਣ ਵਾਸਤੇ ਕੁਛ, ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹਾਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਕਿ ਇਹਨੇ ਕੀਤੀ ਆ, ਇਹਨੇ ਸੰਗਤ ਮਾਰ ਕੇ ਤੇ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਈ। ਰੌਲਾ ਆਪਣਾ ਹੀ ਸੰਗਤ ਦੇ ਬੱਚਾ ਆ, ਉਹਦੀ ਪੁਰਾਣੀ ਉਹਦੀ ਪੁਰਾਣੀ ਫੋਟੋ ਰੱਖਣੀ ਕਿ ਨਹੀਂ?
ਇਹਦਾ ਮੁਆਇਨਾ ਕਰਾਓਗੇ?
ਹਾਂਜੀ,
ਡਾਕਟਰੀ ਮੁਆਇਨਾ ਕਰਾਓਗੇ ਇਹਦਾ?
ਆ ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ ਯਾਰ।
ਕੀ ਮੰਗ ਤੁਹਾਡੀ?
ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ, ਕਹਿੰਦਾ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ।
ਤੁਹਾਡੀ ਦੁਸ਼ਮਣੀ ਸੀ ਪਹਿਲੀ?
ਕੋਈ ਦੁਸ਼ਮਣੀ ਦਾ ਰਾਹ ਦਾ ਟਕਰਾਅ, ਸਾਡੀ ਕੋਈ ਗੱਲਬਾਤ ਕੋਈ ਨਹੀਂ।
ਸੌਦਾ ਲੈਣ ਸਾਡੇ ਤੋਂ ਕੋਈ ਗੱਲਬਾਤ ਭਤੀਜੇ ਦੀ ਭਣੇਵੀਂ ਦਾ ਵਿਆਹ ਸੀ, ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਅਚਨਚੇਤ ਇਹਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਮੈਨੂੰ ਗਲਮੇ ਫੜ ਲਿਆ ਇੰਨਾ ਹੀ ਵੀ ਇਹਦਾ ਚ- ਮੁਲਾਜ਼ਮ ਹੋਏਗਾ, ਠੀਕ ਆ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਇਹਨੇ ਨਾਲ ਹੀ ਬਾ- ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਇਹਦੇ ਛੱਡ ਕੇ ਪ- ਪੱਗ ਲਾਤੀ ਹੈ। ਬੇਅਦਬੀ ਕੀਤੀ ਗਈ ਪੂਰੀ ਆ ਪੱਗ ਸਾਡੇ ਹੱਥ 'ਚ ਆ।
ਤੇ ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਰੱਜਿਆ ਵਾ ਤਾਂ ਮੁਲਾਜ਼ਾ ਹੋਣਾ ਚਾਹੀਦਾ ਵਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਜੀ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ। ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਉਹ ਮੁਲਾਜ਼ਮ ਹੈਗਾ ਵੀ?
ਹੈਗਾ ਮੁਲਾਜ਼ਮ ਕਰਮਚਾਰੀ ਹੈ।
ਤੇ ਕਹਿੰਦੇ ਉਹਨੇ ਡਰਿੰਕ ਕੀਤੀ, ਕੋਈ ਹੈ ਕੋਈ ਲੱਗਦਾ?
ਕੋਈ ਡਰਿੰਕ ਡਰੰਕ ਨਹੀਂ ਕੀਤੀ।
ਤੇ
ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਉਹਦਾ ਮੁਲਾਜ਼ਾ ਲੱਗਿਆ ਕਰਾਉਣ। ਲੱਗੀ ਸੱਟ ਤੇ ਹੈਗੀ ਹੈ, ਪਰ ਫਿਰ ਵੀ ਮੈਡੀਕਲ ਹੋਣ ਤੋਂ ਬਣ
ਵੀਡੀਓ ਬਣ ਲੈਣ ਦੋ ਮਾੜੀ ਜੀ। ਦੱਸੋ ਭਾਜੀ, ਬਿਆਨ ਦਿਓ ਆਪਣੇ। ਕੀ ਆ ਭਾਜੀ, ਕੀ ਗੱਲ ਹੋਈ?
ਮੈਂ ਆਪਣਾ ਨਾ ਪੰਜਾਬ ਪੁਲਿਸ ਚ ਆ। ਆ ਦੋ ਜਣੇ ਆ, ਇਹਨਾਂ ਨੇ ਸ਼ਰਾਬ ਪੀਤੀ।
ਗੱਡੀ ਚੱਲੀ ਨਹੀਂ ਤੇ ਭਾਜੀ ਪੱਟੀ ਕਰਾ ਦੀ, ਇਹਨੂੰ ਥਾਣੇ ਲੈ ਜਾਈਏ।
ਤੁਹਾਡੇ ਮਾਰਿਆ ਕੀ ਗਿਆ ਵਾ?
ਮੁਲਾਜ਼ਮ ਗੱਡੀ ਦੀ ਚਾਬੀ ਉਧਰ ਬੈਠੇ, ਉਹ ਪਰਲੇ ਪਾਸੇ, ਉਹ ਮਗਰਲੇ ਪਾਸੇ
ਭਾਜੀ।
ਯਾਰ। ਚੱਲ ਯਾਰ, ਥਾਣੇ ਨੂੰ ਚੱਲ।
ਠੀਕ ਹੈ, ਗੱਡੀ ਮਾਰੀ ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਤੇ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼ ਕਰ
ਗੱਡੀ ਦਾ ਹਾਲ ਵੇਖੋ ਕੀ ਕੀਤਾ, ਨਵੀਂ ਗੱਡੀ ਮੇਰੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ ਓਏ।
ਇੱਕ ਮਿੰਟ, ਉਹਦੀ ਗੱਡੀ ਚੋਂ ਕੋਈ ਸਮਾਨ ਚੜ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਤੂੰ ਵਰਦੀ ਪਈ
ਮੁਲਾਜ਼ਮ ਬੰਦਾ ਨਾ ਉਹ ਉਹਨੂੰ।
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਦਿੰਦੇ ਆ ਯਾਰ। ਤੂੰ ਤੂੰ ਗੱਡੀ ਗੱਡੀ ਤੋਂ ਚੈੱਕ ਕਰਦੇ ਆ ਅਸੀਂ ਅਸੀਂ ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਦੱਸਣੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਭਾਈ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਟ ਵਿੱਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥ ਪਾਈ ਉਹਨੇ, ਦੂਜੇ ਨੇ ਡੰਡਾ ਲੈ ਕੇ ਮੇਰੇ ਸਿਰ, ਮੋਟਾ ਸੀ ਡੰਡੇ ਵਾਲਾ, ਲੈ ਕੇ ਮੇਰੇ ਸਿਰ 'ਤੇ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕਿ ਇਹਨਾਂ ਨੂੰ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਡਾਂਗਰ। ਮੇਰੀ ਭਣੀ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਸਮਾਨ ਲੈਣ ਵਾਸਤੇ ਕੁਝ, ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਕਿ ਇਹਨੇ ਪੀਤੀ ਆ, ਇਹਨੇ ਸੰਗਤ ਮਾਰ ਕੇ ਤੇ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਈ ਵਾਲਾ ਆਪਣਾ ਸੰਗਤ ਦੇ ਲੱਗਿਆ ਆ। ਉਹਦੀ ਪੁਰਾਣੀ ਉਹਦੀ ਪੁਰਾਣੀ ਫੋਟੋ ਦੱਸਣੀ ਕਿ ਨਹੀਂ? ਹਾਂਜੀ, ਕਰਾਵਾਂਗੇ, ਮੁਲਾਜ਼ਾ ਕਰਾਵਾਂਗੇ। ਸਾਡੀ ਮੰਗ ਇਨਸਾਫ ਦੇ। ਉਹ ਧਮਕੀਆਂ ਦਿੰਦਾ ਕਿ ਮੈਂ ਤੈਨੂੰ ਫੱਟੇ ਤੇ ਪਾਵਾਂਗਾ, ਤੈਨੂੰ ਪਤਾ ਨਹੀਂ ਮੈਂ ਕੌਣ। ਕੋਈ ਦੁਸ਼ਮਣੀ ਦਾ ਰਾਹ ਦਾ ਟਕਰਾਅ।
ਠੀਕ ਹੈ।
ਦੂਜੀ ਗੱਲਬਾਤ ਕੋਈ ਨਹੀਂ।
ਭਤੀਜੇ ਦੀ ਭਣੇਵੀਂ ਦਾ ਵਿਆਹ ਸੀ। ਅਸੀਂ ਸੌਦਾ ਲੈਣ ਆਉਂਦੇ, ਸਾਨੂੰ ਤਾਂ ਚੰਚੇ ਦੇ ਨੇ ਗੱਡੀ ਮਾਰਤੀ ਆਉਂਦਿਆਂ। ਗੱਡੀ ਮਾਰ ਕੇ ਅਸੀਂ ਬਾਹਰ ਨਿਕਲਿਆ ਤੇ ਇਹਨੇ ਮੈਨੂੰ ਗਲਮੇ ਫੜ ਲਿਆ। ਇੰਨਾ ਹੀ ਵੀ ਇਹਦਾ ਮੁਲਾਜ਼ਮ ਹੋਏਗਾ, ਠੀਕ ਆ, ਧੀਰਜ ਨਾਲ ਗੱਲ ਕਰੇ ਸਾਡੇ ਨਾਲ। ਇਹਨੇ ਨਾਲ ਹੀ ਬ- ਬੇਸਬਾਲ ਆਪਣੀ ਪੁਰਾਣੀ ਕੱਢ ਕੇ ਤੇ ਇਹਦੇ ਛੱਡ ਕੇ ਪੱਗ ਪੱਗ ਲਾਤੀ ਹੈ। ਬੇਅਦਬੀ ਕੀਤੀ ਗਈ ਪੂਰੀ ਆ, ਪੱਗ ਸਾਡੇ ਹੱਥ 'ਚ ਆ।
ਕਿੱਦਾਂ ਦੀ ਹਾਲਤ ਉਹ ਬੰਦੇ ਦੀ?
ਬੰਦਾ ਨਸ਼ਾ ਨਾਲ ਰੱਜਿਆ ਵਾ ਤਾਂ ਮੁਲਾਜ਼ਮ ਹੋਣਾ ਚਾਹੀਦਾ ਵਾ।
ਦੋਨਾਂ ਧਿਰਾਂ ਦਾ ਆਪਸ ਵਿੱਚ ਤਕਰਾਰ ਹੋਇਆ ਤੇ ਗੱਡੀਆਂ ਦੋਨੇ ਲਵਾ ਲਈਆਂ ਨੇ। ਦੋਨਾਂ ਪਾਰਟੀਆਂ ਨੂੰ ਸਵੇਰ ਦਾ ਟਾਈਮ ਦਿੱਤਾ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤੇ ਉਹ ਮੁਲਾਜ਼ਮ ਹੀ ਹੈਗਾ
ਹੈਗਾ ਮੁਲਾਜ਼ਮ ਕਰਮਚਾਰੀ ਆ।
ਤੇ ਕਹਿੰਦੇ ਉਹਨਾਂ ਡਰਿੰਕ ਕੀਤੀ, ਕੋਈ ਹੈ ਕੋਈ ਹੈਗਾ?
ਕੋਈ ਡਰਿੰਕ ਡਰੰਕ ਨਹੀਂ ਕੀਤੀ। ਤੇ ਉਹਦੇ ਸੱਟ ਲੱਗੀ ਸਿਰ ਦੇ ਵਿੱਚ, ਕਮਰਾ ਤੇ ਰੱਖਿਆ ਕਰਾਉਣ। ਲੱਗੀ ਸੱਟ ਤੇ ਹੈਗੀ ਹੈ, ਪਰ ਫਿਰ ਮੈਡੀਕਲ ਹੋਣ ਤੋਂ ਬਣਦੀ ਆਪਾਂ ਕਰਾਂਗੇ।
ਵੀਡੀਓ ਬਣ ਲੈਣ ਦੋ ਮਾੜੀ ਜੀ। ਦੱਸੋ ਭਾਜੀ, ਬਿਆਨ ਦਿਓ ਆਪਣੇ। ਕੀ ਆ ਭਾਜੀ, ਕੀ ਗੱਲ ਹੋਈ?
ਮੈਂ ਆਪਣਾ ਨਾ ਪੰਜਾਬ ਪੁਲਿਸ ਚ ਆ। ਆ ਦੋ ਜਣੇ ਆ, ਇਹਨਾਂ ਨੇ ਸ਼ਰਾਬ ਪੀਤੀ।
ਗੱਡੀ ਚੱਲੀ ਨਹੀਂ ਤੇ ਭਾਜੀ ਪੱਟੀ ਕਰਾ ਦੀ, ਇਹਨੂੰ ਥਾਣੇ ਲੈ ਜਾਈਏ।
ਤੁਹਾਡੇ ਮਾਰਿਆ ਕੀ ਗਿਆ ਵਾ?
ਤੂੰ ਮੁਲਾਜ਼ਮ ਗੱਡੀ ਦੀ ਚਾਬੀ ਉਧਰ ਬੈਠੇ, ਉਹ ਮਾਰ ਉਹ ਮਗਰ ਘੰਟੇ ਭਾਜੀ। ਯਾਰ ਕਿਹੜੇ ਚੈਨਲ ਆ?
ਠੀਕ ਹੈ, ਗੱਡੀ ਮਾਰੀ ਉਹ ਸੰਗਲ ਮਾਰ ਗੱਡੀ ਤੋੜੀ, ਆਪਣਾ ਸਿਰ ਸੰਗਲ ਵੱਜਾ।
ਦੇਖੋ, ਸਾਡੇ ਨਾਲ ਅਸੀਂ ਮੌਕੇ ਤੇ ਗਏ ਆ, ਅਸੀਂ ਤਫਤੀਸ਼ ਕਰ
ਗੱਡੀ ਦਾ ਹਾਲ ਵੇਖ ਕੀ ਕੀਤਾ, ਨਵੀਂ ਗੱਡੀ ਮੇਰੀ।
ਨਾਲੇ ਪੱਗ ਲਾਈ ਆ, ਵਾਲ ਪੁੱਟੇ ਆ, ਪੱਗ ਫੜ ਓਏ।
ਇੱਕ ਮਿੰਟ, ਉਹਦੀ ਗੱਡੀ 'ਚੋਂ ਕੋਈ ਸਮਾਨ ਚੜ ਗਿਆ, ਤੂੰ ਜ਼ਿੰਮੇਵਾਰ ਹੋਊਗਾ।
ਕੋਈ ਸਮਾਨ ਨਹੀਂ ਛੱਡਦਾ ਹੋਵੇ, ਵਰਦੀ ਪਈ ਇਹਦੀ ਵਿੱਚ।
ਤੂੰ ਵਰਦੀ ਪਈ
ਮੁਲਾਜ਼ਮ ਬੰਦਾ ਨਾ ਉਹ ਉਹਨੂੰ
ਤੇ ਮੁਲਾਜ਼ਮਾਂ ਤੇ ਅਸੀਂ ਮੁੱਕਰ ਥੋੜੇ ਦਿੰਦੇ ਆ ਯਾਰ। ਤੂੰ ਤੂੰ ਗੱਡੀ ਗੱਡੀ ਤੋਂ ਚੈੱਕ ਕਰਦੇ ਆ ਅਸੀਂ ਯਾਰ ਮਾਰੀ ਆ ਤੇ ਵਿੱਚੇ ਗਿਆ ਅਸੀਂ।
ਤੁਹਾਨੂੰ ਦੱਸਣੇ ਆ ਚੀਜ਼ ਮਾਰੀ ਉਹਨੇ ਗੱਡੀ ਦੇ।
ਭਾਈ, ਮੈਂ ਨਾ ਕਟਿੰਗ ਕਰਾ ਕੇ ਤੇ ਆਪਣੀ ਗੱਡੀ 'ਚ ਮੈਂ ਆਪਣੇ ਧਿਆਨ 'ਚ ਬੜਾ ਵਧੀਆ ਆਉਂਦਾ ਪਿਆ ਹਾਂ। ਆ ਦੋ ਜਣੇ ਸੀ, ਦੋਵੇਂ ਸਰਦਾਰ ਸੀ ਗੁ- ਤੇ ਇਹਨਾਂ ਨੇ ਡਰਿੰਕ ਕੀਤੀ ਆ ਤੇ ਮੈਂ ਗੱਡੀ ਨਾਲ ਮਾੜੀ ਜੀ ਇਹਨਾਂ ਦੇ ਨਾਲ ਨਾ ਜਾਮ ਹੀ ਮਾੜੀ ਜੀ ਟਾਇਰ ਲੱਗਾ। ਮੈਂ ਵੀ ਗੱਡੀ 'ਚ ਉਤਰਿਆ, ਇਹ ਵੀ ਉਤਰੇ ਗੱਡੀ 'ਚੋਂ। ਮੈਂ ਭਾਜੀ ਗਿਆ ਵਾ, ਇਹਨਾਂ ਨੇ ਖਿੱਚ ਕੇ ਮੇਰੇ ਬੂਟ ਵਿੱਚ ਚਪੇੜ ਮਾਰਤੀ। ਇੱਕ ਨੇ ਮਾਰੀ, ਦੂਜੇ ਨੇ ਮਾਰਤੀ ਆ। ਮੈਂ ਕਿਹਾ, ਭਾਜੀ, ਆਹ ਕੰਮ ਗਲਤ ਆ, ਇਦਾਂ ਕਰਦੇ ਪਏ ਜੇ। ਚਲੋ ਹੱਥ ਪਾਈ ਹੋਏ, ਇਹਨਾਂ ਨੇ ਆਪਣੀ ਗੱਡੀ 'ਚੋਂ ਡੰਡਾ ਕੱਢ ਲਿਆ। ਇੱਕ ਨਾਲ ਹੱਥ ਪਾਈ, ਉਹਨੇ ਦੂਜੇ ਨੇ ਡੰਡਾ ਲੈ ਕੇ ਮੇਰੇ ਸਿਰ- ਮੋਟਾ ਇਹ ਆਣਾ ਲੈ ਕੇ ਮੇਰੇ ਸਿਰ 'ਚ ਮਾਰਿਆ। ਮੇਰੇ ਮੁਲਾਜ਼ਮ ਹੈ, ਪੁਲਿਸ ਮੁਲਾਜ਼ਮ ਆ, ਅੰਮ੍ਰਿਤਸਰ ਦੇ ਮੇਰੀ ਪੋਸਟਿੰਗ ਆ। ਇਹਨਾਂ ਨੇ ਡਰਿੰਕ ਕੀਤੀ ਹੈ, ਇਹਨਾਂ ਦਾ ਮੁਲਾਜ਼ਾ ਕੀਤਾ ਜਾਵੇ। ਮੰਗ ਕਿ ਇਹਨਾਂ ਨੇ ਮੈਂ ਪਰਚਾ ਕਰਾਉਣਾ ਚਾਹੁੰਦਾ। ਮੇਰੇ ਇਹ ਸੱਟ ਲਾਈ ਆ, ਬੇਸਬਾਲ ਸਿਰ 'ਚ ਮਾਰਿਆ ਮੇਰੇ। ਬਹੁਤ ਜ਼ਿਆਦਾ ਇਹਨਾਂ ਨੇ ਮੈਨੂੰ ਮਾਰੇ, ਦੋ ਤਿੰਨ ਬੇਸਬਾਲ ਮਾਰੇ ਮੇਰੇ ਸਿਰ 'ਚ। ਉਹਦੇ ਕੈਮਰੇ ਲੱਗੇ ਹੋਏ ਆ। ਜੇ ਮੇਰੀ ਕੋਈ ਵੀ ਗਲਤੀ ਆ, ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਲਖਵਿੰਦਰ ਸਿੰਘ, ਪਿੰਡ ਭੈਣੀ ਡਾਂਗਰ। ਮੇਰੀ ਭਣੀ ਦਾ ਵਿਆਹ ਸੀ ਪਿੰਡ ਤੇ ਮੈਂ ਕਾਦੀਆਂ ਆਉਂਦਿਆ ਹਾਂ ਸਮਾਨ ਲੈਣ ਵਾਸਤੇ ਕੁਝ, ਤੇ ਬੰਦਾ ਇਹ ਸ਼ਰਾਬੀ ਸਿੱਧਾ ਗੱਡੀ ਨੇ ਪਹਿਲਾਂ ਗੱਡੀ ਮਾਰੀ ਗੱਡੀ 'ਚ। ਉਸ ਤੋਂ ਬਾਅਦ ਇਹਨੇ ਹੱਥਾਪਾਈ ਸ਼ੁਰੂ ਹੋ ਗਈ ਆ। ਅਸੀਂ ਆਏ ਵੀ ਇਹਨੇ ਪੀਤੀ ਆ, ਇਹਨੇ ਸੰਗਤ ਮਾਰ ਕੇ ਵੀ ਸਾਡੇ ਗੱਡੀ ਭੰਨਤੀ, ਨਾਲੇ ਤੇ ਨਾਲੇ ਨਾਲੇ ਪੱਗ ਲਾਈ ਰੌਲਾ ਆਪਣਾ ਹੀ ਸੰਗਤ।